ਦੇਖ ਲੈ ਕਿੰਨੇ ਔਖੇ ਆ। ਬਾਹਰ ਜਨਾਨੀਆਂ ਕਹਿੰਦੀਆਂ ਵੀ ਪਤਾ ਨਹੀਂ ਬੰਦਾ ਕਿੱਦਾਂ ਪੈਸੇ ਕਮਾ ਕੇ ਲਿਆਉਂਦਾ। ਖਰਿਆ ਅਗਲੇ ਕਹਿੰਦੇ ਦਰਖਤ ਨੇ ਤੋੜ ਕੇ ਲਿਆਇਆ। ਹੈਂ? ਹਾਂ, ਇਹ ਮਿਹਨਤ ਕਰਨੀ ਬੜੀ ਔਖੀ ਐ। ਮਿਹਨਤ ਨਾਲ ਪੈਸਾ ਕਮਾ ਹੁੰਦਾ। ਮਾਲਕ ਵੀ ਤਾਂ ਹੀ ਸਾਥ ਦਿੰਦਾ ਜੇ ਤੁਸੀਂ ਮਿਹਨਤ ਕਰਦੇ ਆ ਤਾਂ।
ਬਿਲਕੁਲ ਜੀ, ਸੱਚੀ ਗੱਲ ਆ ਤੁਹਾਡੀ।
ਹਾਂ।
ਇਹ ਗੱਲਾਂ ਸਾਰਿਆਂ ਦੀਆਂ ਹੈਗੀਆਂ ਸਰਦਾਰ ਜੀ।
ਹਾਂ।
ਅਣਮੁੱਲੀ ਗੱਲ ਆ ਜਿਹੜੀ।
ਦੇਖ ਲਓ, ਮਿਸਤਰੀ ਦਾ ਪਤਾ ਵੀ ਨਹੀਂ।